ਰਾਜ ਜਗਤ ਪਿਤਾ ਸਤਿਗੁਰੂ ਸੁਆਮੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗਿਆਨ ਦੀਆਂ ਅਨੋਖੀਆਂ ਕਿਰਨਾਵਾਂ ਬਖਸ਼ਦੇ ਨੇ। ਦਾਤਾ ਜੀ ਆਖਦੇ ਨੇ, ਗਹਿਣਤਾ ਦੇ ਬਚਨ ਕਰਦੇ ਨੇ, ਹਿਰਦੇ ਨੂੰ ਪ੍ਰਕਾਸ਼ ਦਿੰਦੇ ਨੇ। ਮਹਾਰਾਜ ਆਖ ਰਹੇ ਹੈ, ਕੋਈ ਮਾਈ ਕੋ ਮਾਈ ਭੂਲਿਓ ਮਨ ਸਮਝਾਵੈ। ਮੇਰਾ ਮਨ ਉਸ ਪਿਆਰ ਦੀ ਮੂਰਤ ਨਿਰੰਕਾਰ ਨੂੰ ਭੁੱਲ ਗਿਆ ਹੈ। ਕੋਈ ਆਵੇ ਮੈਨੂੰ ਉਸ ਪਿਆਰ ਦੀ ਮੂਰਤ ਯਾਦ ਕਰਵਾਵੇ, ਮੇਰੇ ਹਿਰਦੇ ਦੀ ਵੇਦਨਾ ਠੀਕ ਹੋਵੇ, ਜਾਗ ਆ ਜਾਵੇ ਇਸ ਮਨ ਨੂੰ। ਗੱਲ ਗੌਰ ਕਰਨ ਵਾਲੀ ਹੈ। ਸਤਿਗੁਰੂ ਦਾ ਮਨ ਕਦਾ ਚਿੱਤ ਵੀ ਮਾਲਕ ਤੋਂ ਅਲੱਗਾ ਨਹੀਂ ਹੁੰਦਾ, ਪਰ ਬਹੁਤ ਵੱਡਾ ਫਰਕ ਹੈ। ਗੁਰੂ ਦੀ ਕਿਰਪਾ ਏਡੀ ਹੈ, ਜਿਵੇਂ ਤੁਸੀਂ ਬੱਚੇ ਨੂੰ ਸਮਝਾਉਣਾ ਹੋਵੇ, ਬੱਚੇ ਦੀ ਭਾਸ਼ਾ 'ਚ ਗੱਲ ਕਰਦੇ ਹੋ, ਬੱਚੇ ਜੈਸੇ ਬਣ ਜਾਂਦੇ ਹੋ। ਪਿਆਰ ਦੇ ਵਿੱਚ ਅੱਸੀ ਸਾਲ ਦਾ ਬਜ਼ੁਰਗ ਪੰਜ ਸਾਲ ਦੇ ਪੋਤੇ ਦੀ ਭਾਸ਼ਾ ਬੋਲਦਾ ਹੈ। ਸਤਿਗੁਰੂ ਦੀ ਅਵਸਥਾ ਮਿਥੀ ਨਹੀਂ ਜਾ ਸਕਦੀ, ਗੁਰਬਾਣੀ ਕਹਿੰਦੀ। ਪਰ ਇੱਥੇ ਸਾਡੇ ਨਾਲ ਗੁਰੂ ਜੀ ਸਾਡੀ ਸੁਰਤ ਨੂੰ ਤਾਹਾਂ ਲਿਜਾਣ ਵਾਸਤੇ ਪਿਤਾ ਸਤਿਗੁਰੂ ਆਪਣੇ ਬੁੱਧੀ ਨੂੰ ਖੋ ਚੁੱਕੇ ਪ੍ਰੇਮ ਪਿਆਰ ਵਿੱਚ ਆਪਣੇ ਪੁੱਤਰ ਨੂੰ ਗਿਆਨ ਬਖਸ਼ਦੇ ਹੈ। ਤਦੇ ਸੱਚੇ ਪਾਤਸ਼ਾਹ ਕਹਿੰਦੇ ਨੇ, ਕੋ ਮਾਈ ਭੁੱਲਿਓ ਮਨ ਸਮਝਾਵੈ। ਮਨ ਸਾਡਾ ਭੁੱਲਿਆ, ਗੁਰੂ ਤਾਂ ਸਦਾ ਹੀ ਉਸ ਅਵਸਥਾ 'ਚ ਨਿਰੰਤਰ ਹੈ। ਚੇਸ਼ਟਾ ਸਾਨੂੰ ਉੱਥੇ ਲਿਜਾਣ ਦੀ ਹੈ ਜਿੱਥੇ ਗੁਰੂ ਆਪ ਰੁਕਿਆ ਹੋਇਆ ਹੈ। ਕੋਈ ਆਵੇ ਇਸ ਗਹਿਰੇ ਹਨੇਰੇ ਚੋਂ ਮੈਨੂੰ ਮਾਇਆ ਚੋਂ ਬਾਹਰ ਨਿਕਲਣ ਦਾ, ਆਤਮ ਗਿਆਨ ਦਾ ਰਸਤਾ ਦਿਖਾਵੇ।
ਬੁਝ ਗਿਆ ਸੀ ਮਾਧੋ ਦਾਸ ਬੈਰਾਗੀ ਦੇ ਜੀਵਨ ਦਾ ਦੀਵਾ। ਰਾਜਪੂਤ ਰਾਜੇ ਦਾ ਪੁੱਤਰ ਹੋਣ ਦੇ ਬਾਵਜੂਦ ਇੱਕ ਹਿਰਨੀ ਦੇ ਤੀਰ ਲੱਗਣ ਨਾਲ ਮਨ ਵੈਰਾਗੀ ਹੋ ਗਿਆ। ਕਰੁਣਾ ਦੇ ਐਸੇ ਅੰਕੁਰ ਫੁੱਟੇ ਕਿ ਦੁਬਾਰੇ ਤਖਤ ਤੇ ਨਾ ਬੈਠ ਪਾਇਆ। ਕਣਘੋਰ ਵੈਰਾਗ ਆ ਗਿਆ, ਤਖਤ ਛੱਡ ਕੇ ਸੰਨਿਆਸੀ ਹੋ ਗਿਆ। ਪਰ ਸੰਨਿਆਸੀ ਪੂਰਾ ਨਾ ਹੋ ਸਕਿਆ। ਸਾਧਕ ਤਾਂ ਬਣਿਆ ਪਰ ਮਾਲਕ ਨਾਲ ਨਾ ਜੁੜਿਆ। ਸੰਸਾਰ ਦੇ ਵਿੱਚ ਆਪਣੇ ਨਾਮ ਨੂੰ ਚਮਕਾਉਣ ਲਈ ਰਿੱਧੀ ਸਿੱਧੀ ਦੀ ਪ੍ਰਾਪਤੀ ਕਰਕੇ ਵੱਡਾ ਬਣ ਬੈਠਾ। ਜਿਸ ਨੂੰ ਚਾਹਵੇ ਕੁਛ ਵੀ ਦੇ ਦੇਵੇ, ਵੱਡੇ ਵੱਡੇ ਗੁਰੂਆਂ ਦੇ ਤਖਤ ਪਲਟਾ ਦੇਵੇ, ਪਰ ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਉਹਦੇ ਦਿਲ ਵਿੱਚ ਹਜੇ ਵੀ ਹਨੇਰੀ ਰਾਤ ਪਈ ਸੀ। ਤੇ ਮਾਲਕ ਸੱਚੇ ਪਾਤਸ਼ਾਹ ਕੋਈ ਪੁਰਾਣੇ ਜਨਮ 'ਚ ਹੋਇਆ ਵਾਅਦਾ ਅੱਜ ਨਿਭਾਉਣ ਚੱਲੇ ਹੈ, ਹਨੇਰੇ 'ਚ ਬੈਠੇ ਨੂੰ ਚਾਨਣ ਦੇਣ ਚੱਲੇ ਹੈ। ਪੰਜਾਬ ਦੀ ਧਰਤੀ ਤੋਂ ਉਹਦੇ ਨਿੱਜ ਸਥਾਨ ਤੇ ਪਹੁੰਚੇ। ਆਪ ਬਾਹਰ ਗਿਆ ਸੀ, ਸਤਿਗੁਰੂ ਤਖਤ ਤੇ ਬੈਠ ਗਏ। ਇਹ ਉਹਦੇ ਮਨ ਦੀ ਪੁਕਾਰ ਹੈ। ਭਾਵੇਂ ਉਹਦਾ ਮਨ ਰਿੱਧੀਆਂ ਸਿੱਧੀਆਂ ਚ ਉਲਝਿਆ, ਪਰ ਆਤਮਾ ਦੀ ਇੱਕ ਪੁਕਾਰ ਹੈ, ਆਤਮਾ ਦੀ ਇੱਕ ਭੁੱਖ ਹੈ। ਕੋ ਮਾਈ ਭੂਲਿਓ ਮਨ ਸਮਝਾਵੈ। ਮੇਰਾ ਮਨ ਜੋ ਰਿੱਧੀਆਂ ਸਿੱਧੀਆਂ ਚ ਫਸ ਗਿਆ, ਆਤਮਾ ਦੀ ਅੰਦਰ ਲੋਚ ਹੈ, ਇਹਨੂੰ ਕੋਈ ਬਾਹਰ ਕੱਢੇ। ਸਾਹਿਬ ਤਖਤ ਤੇ ਬੈਠੇ ਹੈ, ਪੱਤਿਆਂ ਦੀ ਸਰਸਰਾਹਟ, ਸੁੱਕੇ ਪੱਤਿਆਂ ਤੇ ਪੈਰ ਰੱਖ ਕੇ ਤੁਰਦਾ ਹੋਇਆ ਮਾਧੋ ਦਾਸ ਬੈਰਾਗੀ, ਪੈਰਾਂ ਵਿੱਚ ਲੱਕੜ ਦੀਆਂ ਖੰਡਾਵਾਂ, ਭਗਵੇਂ ਕੱਪੜੇ ਦਾ ਬੁੱਕਲ ਮਾਰਿਆ, ਸਿਰ ਦੇ ਉੱਪਰ ਜੂੜਾ ਕਰਿਆ, ਦਾੜ੍ਹਾ ਲੰਮਾ ਹੈ, ਨੇਤਰਾਂ 'ਚ ਕ੍ਰੋਧ ਦੀ ਜਵਾਲਾ ਹੈ, ਲੰਮਾ ਗਠੀਲਾ ਸਰੀਰ ਹੈ। ਇੰਜ ਲੱਗ ਰਿਹਾ ਹੈ ਜਿਵੇਂ ਅੱਗ ਦੇ ਭਾਂਬੜ ਨੇ ਹਿਮਾਲਿਆ ਦੇ ਪਰਬਤ ਤੋਂ ਕੱਪੜਾ ਉਧਾਰ ਲੈ ਕੇ ਪਹਿਰਿਆ ਹੋਵੇ।
ਉੱਪਰੋਂ ਠੰਡਾ ਦਿਸਦਾ ਹੈ, ਪਰ ਦਿਲ ਵਿੱਚ ਅੱਗ ਬੜੀ ਗਹਿਰੀ ਹੈ। ਆਪਣੇ ਨਿੱਜ ਸਥਾਨ ਤੇ ਪਹੁੰਚਿਆ, ਭਣਕ ਲੱਗੀ ਕੋਈ ਆਇਆ। ਜਦੋਂ ਸਾਹਮਣੇ ਦੀਦਾਰ ਕਰੇ, ਆਪਾਂ ਵੀ ਕਰੀਏ। ਤਖਤ ਪਰ ਬੈਠੇ ਸਾਹਿਬ, ਨੀਲਾ ਚੋਲਾ, ਚਿੱਟੀ ਪਜਾਮੀ, ਚਰਨਾਂ 'ਚ ਪਾਏ ਮੋਜ਼ੇ ਬੜੇ ਸੋਹਣੇ ਲੱਗਦੇ ਐ। ਗਠੀਲਾ ਸ਼ਰੀਰ, ਮਾਧੋ ਦਾਸ ਬੈਰਾਗੀ ਤੋਂ ਵੀ ਉੱਚਾ ਕੱਦ, ਕਮਰ ਕਸਾ ਲਾਇਆ ਹੋਇਆ ਹੈ। ਇੱਕ ਬਾਜ਼ੂ ਸਤਿਗੁਰਾਂ ਨੇ ਆਪਣੀ ਬੁੱਕਲ 'ਚ ਰੱਖੀ ਹੈ ਔਰ ਤੇ ਦੂਸਰਾ ਹੱਥ ਗੋਡੇ ਤੇ, ਜਿਵੇਂ ਸਾਰੀ ਕਾਇਨਾਤ ਦਾ ਬਾਦਸ਼ਾਹ ਬੈਠਾ ਹੋਵੇ। ਹਜ਼ੂਰ ਦੇ ਮਸਤਕ ਤੇ ਕਲੰਗੀ ਸੋਭਾ ਪਾ ਰਹੀ ਹੈ। ਸੁੰਦਰ ਦਮਾਲਾ ਉੱਪਰ ਲੱਗਿਆ ਹੋਇਆ ਚੱਕਰ। ਸਤਿਗੁਰਾਂ ਦੇ ਨੈਣ ਕਿਸੇ ਗਹਿਰੇ ਸਮੁੰਦਰ ਵਾਂਗਰਾਂ ਜਾਪਦੇ ਐ। ਮੁਖ ਤੇ ਕੰਡਿਆਲੀ ਦਾੜ੍ਹੀ, ਇੰਨਾ ਇਤਨੇ ਕੋਮਲ ਦਿਸਦੇ ਐ ਕਿ ਸਾਰਿਆਂ ਨੂੰ ਗਲ ਨਾਲ ਲਾ ਲੈਣ, ਅਤੇ ਇਤਨੇ ਵੀਰ ਰਸ ਚ ਨੇ, ਅਗਰ ਵੀਰ ਰਸ ਦੀ ਉਦਮਾਦ ਚੋਣ ਤੇ ਫਨਾ ਕਰ ਦੇਣ ਸਭ ਕੁਛ। ਦੁਨੀਆ ਦੇ ਰਾਜੇ, ਭਗਤੀ ਦੇ ਸੋਮੇ, ਜਿਨ੍ਹਾਂ ਦੇ ਦੀਦਾਰ ਕਰਨ ਲਈ ਹਰ ਇੱਕ ਅੱਖ ਲੋਚਦੀ ਸੀ, ਨਮ ਹੋ ਜਾਂਦੀ ਸੀ, ਸਾਹਮਣੇ ਬੈਠੇ ਦੇਖਿਆ। ਅੰਦਰੋਂ ਆਤਮਾ ਨੇ ਆਵਾਜ਼ ਮਾਰੀ, ਇਹ ਉਹੀ ਨੇ। ਪਰ ਮਨ ਵਿੱਚ ਪਏ ਹਉਮੈ ਹੰਕਾਰ ਨੇ ਆਖਿਆ, ਨਹੀਂ, ਮੈਂ ਹੀ ਵੱਡਾ ਹਾਂ। ਐਸਾ ਹਰ ਕਿਸੇ ਨਾਲ ਹੁੰਦਾ ਹੈ। ਸਤਿਗੁਰੂ ਪਹਿਲੇ ਦਰਸ਼ਨਾਂ 'ਚ ਆਪਣਾ ਰੂਪ ਤਾਂ ਦਿਖਾ ਦਿੰਦੇ ਹੈ, ਪਰ ਹਉਮੈ ਅੱਗੇ ਨਹੀਂ ਝੁਕਦੀ। ਫਿਰ ਗੁਰੂ ਆਪਣੀ ਤਾਕਤ ਨਾਲ ਝੁਕਾਉਂਦਾ ਹੈ। ਉਹ ਦ੍ਰਿਸ਼ ਦੇਖਣ ਵਾਲਾ ਹੁੰਦਾ ਹੈ। ਪਹਿਲੇ ਜਾਮੇ ਸੱਜਣ ਠੱਗ ਪਹਿਲੀ ਨਜ਼ਰ ਵਿੱਚ ਦੇਖ ਕੇ ਫਬਕਿਆ ਸੀ, ਹਿੱਲਿਆ ਸੀ, ਪਰ ਉਹਦੇ ਹੰਕਾਰ ਨੇ ਉਹਦੀ ਬੁੱਧੀ ਨੂੰ ਢੱਕ ਦਿੱਤਾ ਸੀ। ਫਿਰ ਜਦੋਂ ਰਾਤ ਨੂੰ ਸਤਿਗੁਰਾਂ ਨੇ ਆਪਣੇ ਤਾਣ ਵਿੱਚ ਝੁਕਾ ਲਿਆ, ਫਿਰ ਖੇਡ ਦੇਖਣ ਵਾਲੀ ਸੀ। ਪਹਿਲੀ ਨਜ਼ਰ ਇਹਦੇ ਅੰਦਰ ਹਉਮੈ ਆਈ, ਮੈਂ ਹੁਣੇ ਤਖਤੇ ਪਲਟਾ ਦਿਆਂਗਾ।
ਆਪਣੀਆਂ ਰਿਧੀਆਂ ਸਿੱਧੀਆਂ ਜ਼ੋਰ ਲਾਇਆ, ਰਿਧੀਆਂ ਸਿੱਧੀਆਂ ਹਾਰ ਗਈਆਂ। ਮੰਤਰ ਪੜ੍ਹੇ, ਕੋਈ ਮੰਤਰ ਨਾ ਚੱਲਿਆ। ਤੰਤਰਾਂ ਦੇ ਦੁਆਰਾ ਤਖਤ ਨੂੰ ਪਲਟਾ ਮਰਾਉਣ ਦੀ ਇੱਛਾ ਜ਼ਾਹਰ ਕਰੀ, ਕੋਈ ਤੰਤਰ ਨਾ ਚੱਲਿਆ। ਰਿਧੀਆਂ ਸਿੱਧੀਆਂ ਨੇ ਹੱਥ ਜੋੜ ਆਖਿਆ, ਅਸੀਂ ਇਹਨਾਂ ਦੇ ਚਰਨਾਂ ਨਾਲ ਲੱਗੀ ਹੋਈ ਧੂੜ ਤੋਂ ਵੀ ਤੁੱਲ ਹਾਂ, ਉਸ ਤੋਂ ਵੀ ਨੀਵੀਆਂ ਹਾਂ। ਇਹ ਤੇ ਉਹ ਨੇ ਜੋ ਇੱਕ ਨਜ਼ਰ ਕਾਇਨਾਤ ਤਾਰਦੇ ਹੈ। ਇਹਨਾਂ ਅੱਗੇ ਕੋਈ ਮੰਤਰ ਕੰਮ ਨਹੀਂ ਕਰਨਾ, ਇਹਨਾਂ ਅੱਗੇ ਝੁਕਿਆਂ ਹੀ ਕਾਰਜ ਹੁੰਦੇ ਹੈ। ਪਹਿਲੀ ਵਾਰ ਜਗਤ ਵਿੱਚ ਮਾਧੋ ਦਾਸ ਵੈਰਾਗੀ ਨੇ ਹੱਥ ਜੋੜੇ, ਘੁਟਣਿਆਂ ਦੇ ਆਜ਼ੂ, ਘੁਟਣਿਆਂ ਦੇ ਭਾਰ ਥੱਲੇ ਹੋਇਆ। ਆਖਣ ਲੱਗਿਆ, ਤੁਸੀਂ ਕੌਣ ਹੋ ਸ਼ਹਿਨਸ਼ਾਹ? ਮਹਾਰਾਜ ਨੇ ਆਖਿਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪੋਤਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੁੱਤਰ, ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇ ਵਾਲੀ, ਸਾਡਾ ਨਾਮ ਗੋਬਿੰਦ ਸਿੰਘ ਹੈ। ਜਿਵੇਂ ਮਨ ਰੂਪੀ ਆਕਾਸ਼ ਵਿੱਚ ਬਿਜਲੀ ਕੜਕੀ, ਹਵਾ ਠਹਿਰ ਗਈ, ਜਿਵੇਂ ਇੱਕ ਵਾਰ ਦਿਲ ਨਾ ਧੜਕਿਆ ਹੋਵੇ। ਆਤਮਾ ਨੇ ਇੰਨੀ ਖੁਸ਼ੀ ਪ੍ਰਗਟ ਕਰੀ, ਅੱਜ ਇੰਨੇ ਜਨਮਾਂ ਬਾਅਦ ਮਿਲ ਗਏ। ਕਿਹਾ ਮਹਾਰਾਜ, ਅਗਰ ਤੁਸੀਂ ਉਹੀ ਗੁਰੂ ਹੋ ਤਾਂ ਮੈਂ ਤੁਹਾਡਾ ਬੰਦਾ। ਜਿਨ ਆਪਣੇ ਜ਼ੋਰ ਸਭ ਆਣ ਨਿਵਾਏ। ਗੁਰੂ ਅੱਗੇ ਐਵੇਂ ਸਾਰੇ ਝੁਕ ਜਾਂਦੇ ਆ। ਭੁੱਲਿਆ ਸੀ ਮਨ, ਪਰ ਗੁਰੂ ਨੇ ਸਮਝਾਤਾ। ਹੋਰ ਇਹ ਮਨ ਨਹੀਂ ਮੰਨਦਾ ਕਿਸੇ ਦੀ। ਗੁਰੂ ਇਹਨੂੰ ਝੁਕਾ ਸਕਦਾ ਹੈ, ਗੁਰੂ ਮੋੜ ਸਕਦਾ ਹੈ, ਗੁਰੂ ਕੋਲ ਹੀ ਉਹ ਤਾਕਤ ਹੈ। ਵੇਦ ਪੁਰਾਨ ਸਾਧ ਮਗ ਸੁਨ ਕਰ ਨਿਮਖ ਨਾ ਹਰ ਗੁਣ ਗਾਵੈ। ਇਤਨੀਆਂ ਗੱਲਾਂ ਸੁਣ ਕੇ ਵੀ ਤੇਰੇ ਮਨ ਨੂੰ ਗੁਣ ਗਾਉਣ ਦਾ ਸਵਾਲ ਨਹੀਂ ਪੈਦਾ ਹੁੰਦਾ ਹੈ। ਪੁਰਸ਼ ਕਿਸ ਮਾਇਆ ਦੀ ਨਗਰੀ ਵਿੱਚ ਰਹਿਣ ਦਾ ਆਦੀ ਹੋ ਚੁੱਕਿਆ ਹੈ। ਦੁਰਲਭ ਦੇਹ ਪਾਏ ਮਾਨਸ ਕੀ ਬਿਰਥਾ ਜਨਮ ਗਵਾਵੈ। ਜਨਮ ਜਾ ਰਿਹਾ ਹੈ, ਅਜਾਈਂ ਜਾ ਰਿਹਾ ਹੈ ਅਤੇ ਮਿਲਿਆ ਬੜੇ ਕਠਿਨ ਪ੍ਰਯਾਸ ਨਾਲ ਹੈ। ਹੁਣ ਜੇ ਤੂੰ ਗੁਰੂ ਦੇ ਗੁਣ ਨਹੀਂ ਗਾਏਗਾ, ਫਿਰ ਮੌਕਾ ਨਹੀਂ ਮਿਲਣਾ। ਮਾਇਆ ਮੋਹ ਮਹਾ ਸੰਕਟ ਬਨ, ਤਾ ਸਿਉ ਰੁਚ ਉਪਜਾਵੈ।
ਐ ਸੰਸਾਰ ਜੰਗਲ ਮਾਇਆ ਦੇ ਮੋਹ ਨਾਲ ਭਰਿਆ ਹੋਇਆ ਹੈ। ਇਸ ਪ੍ਰੇਮ ਤਾਂ ਸਿਉ ਰੂਪ ਜੁਪ ਜਾਵੈ, ਇਹਦੇ ਨਾਲ ਹੀ ਮੋਹ ਜੁੜ ਗਿਆ, ਪ੍ਰੇਮ ਜੁੜ ਗਿਆ। ਅੰਤਰ ਬਾਹਰ ਸਦਾ ਸੰਗ ਪ੍ਰਭੂ, ਤਾਂ ਸਿਉ ਨੇਹੁ ਨਾ ਲਾਵੈ। ਪਿਆਰ ਉਹਦੇ ਨਾਲ ਨਹੀਂ ਕਰਦਾ ਜਿਹਦੇ ਨਾਲ ਕਰਨਾ ਸੀ, ਜਿਹਨੇ ਉੱਥੇ ਕੰਮ ਆਉਣਾ ਤੇ ਜੋ ਹੁਣ ਵੀ ਸਵਾਸ ਦੇ ਰਿਹਾ। ਨਾਨਕ ਮੁਕਤ ਤਾਹੇ ਤੁਮ ਜਾਨੋ, ਜੇ ਘਟ ਰਾਮ ਸਮਾਵੈ। ਜਿਹਦੇ ਅੰਦਰ ਗੁਰੂ ਸਮਾ ਜਾਂਦਾ ਹੈ, ਰਾਮ ਹੋ ਕੇ ਸਮਾ ਜਾਂਦਾ ਹੈ, ਹਜ਼ੂਰ ਕਹਿੰਦੇ ਉਹੀ ਮੁਕਤ ਹੈ, ਉਹੀ ਪਰਮ ਸੁੱਖ ਦਾ ਅਧੀਨ ਹੈ, ਉਹੀ ਆਨੰਦ ਵਿੱਚ ਜੀਵਨ ਬਸਰ ਕਰ ਰਿਹਾ ਹੈ। ਐਸੀ ਖੁਸ਼ੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਤੋਂ ਗੁਰੂ ਮਹਾਰਾਜ ਇਹੀ ਦੱਸਦੇ ਹੈ ਕਿ ਜੀਵਨ ਦੇ ਵਿੱਚ, ਜੀਵਨ ਦੀ ਪ੍ਰਬਲਤਾ 'ਚ ਆਪਣੇ ਮਨ ਨੂੰ ਪ੍ਰਭੂ ਨਾਲ ਜੋੜੋ, ਗੁਰੂ ਦੇ ਅਧੀਨ ਕਰੋ, ਸਤਿਗੁਰੂ ਜੀ ਇਸ ਨੂੰ ਬਖਸ਼ ਲੈਣਗੇ। ਉਹਦੀਆਂ ਬਾਹਾਂ ਅੱਜ ਵੀ ਖੁੱਲੀਆਂ ਨੇ, ਕੋਈ ਆਵੇ ਕਲਾਵੇ ਨਾਲ ਲਾ ਲੈਂਦੇ ਆ। ਔਰ ਇਹੀ ਸਾਡੀ ਮੰਗ ਹੈ, ਬਖਸ਼ਣਹਾਰ ਬਖਸ਼ ਲੈ ਆਪਣੀ ਕਿਰਪਾ ਧਾਰ। ਅੱਜ ਇੰਨਾ ਹੀ, ਸਤਿਗੁਰੂ ਰਹਿਮਤ ਕਰਨ। ਸੰਗਤ ਨੂੰ ਅਨਮਿਊਟ ਕਰੋ। ਕੱਲ ਦੇ ਦਿਨ ਚੌਵੀ ਤਰੀਕ ਹੈ, ਕੈਂਪ ਦੀ ਪ੍ਰਾਰੰਭਤਾ ਹੋਣੀ ਹੈ। ਗੁਰੂ ਗ੍ਰੰਥ ਸਾਹਿਬ ਰਹਿਮਤ ਕਰਨਗੇ। ਸਾਰੀਆਂ ਸੰਗਤਾਂ ਨੂੰ ਪਾਵਨ ਪਵਿੱਤਰ ਦਿਹਾੜੇ ਸਤਿਗੁਰਾਂ ਦੇ ਪ੍ਰਕਾਸ਼ ਦਿਵਸ ਦੀਆਂ ਕਰੋੜਾਂ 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 ਵਧਾਈਆਂ ਹੋਣ। ਮਹਾਰਾਜ ਮਿਹਰ ਕਰਨ, ਸਦੀਵ ਚੜ੍ਹਦੀ ਕਲਾ ਹੋਵੇ ਤੇ ਆਨੰਦ ਬਣਿਆ ਰਹੇ। ਇਹ ਅਰਦਾਸਾਂ ਨੇ ਸਾਡੀਆਂ। ਪੋਰੇ ਪੋਰੇ ਰੂਹੜੇ ਸੇ ਵਿੰਦੇ ਆਲਕ, ਮੁੱਦਤ ਪਈ ਚਿਰਾਣੀਆਂ, ਫਿਰ ਕੱਢੂ ਆਵੈ ਰੁੱਤ। ਪੌੜੀ ਤੁਧ ਰੂਪ ਨਾ ਰੇਖਿਆ, ਜਾਤ ਤੂੰ ਵਰਨਾ ਬਾਹਰਾ। ਏ ਮਾਣਸ ਜਾਣੇ ਦੂਰ, ਤੂੰ ਵਰਤੇ ਜਾਹਰਾ। ਤੂੰ ਸਭ ਘਟ ਭੋਗਿਆ ਆਪ, ਤੁਧ ਲੇਪ ਨਾ ਲਾਹਰਾ। ਤੂੰ ਪੁਰਖ ਅਨੰਦੀ ਅਨੰਤ, ਸਭ ਜੋਤ ਸਮਾਹਰਾ। ਤੂੰ ਸਭ ਦੇਵਾ ਮੈਂ ਦੇਵ, ਬਿਧਾਤੇ ਨਰਹਰਾ। ਕਿਆ ਆਰਾਧੇ ਜੀਵਾ, ਤੂੰ ਇਕ ਤੂੰ ਅਬਿਨਾਸੀ ਅਪਰ ਪਰਾ। ਜਿਸ ਮੇਲੇ ਸਤਿਗੁਰ ਆਪ, ਤਿਸ ਕੇ ਸਭ ਕੁਲ ਤਰਾਂ। ਸੇਵਕ ਸਭ ਕਰਦੇ ਸੇਵ, ਨਾਨਕ ਜਨ ਤੇਰਾ। ਗਹਿੜੜਾ ਤ੍ਰਿਣ ਛਾਇਆ, ਗਾਫਲ ਜਲਿਓ ਪਾਹੇ। ਜਿਨਾ ਭਾਗ ਮਥਾਹੜੈ, ਤਿਨ ਉਸਤਾਦ ਪਨਾਹੀ। ਗਹਿੜੜਾ ਤ੍ਰਿਣ ਛਾਇਆ, ਗਾਫਲ ਜਲਿਓ ਪਾਹੇ। ਗਾਫਲ ਕਹਿੰਦੇ ਸੁੱਤਾ ਹੋਇਆ ਬੰਦਾ। ਗਹਿੜੜਾ ਤ੍ਰਿਣ ਛਾਇਆ, ਮਹਾਰਾਜ ਕਹਿੰਦੇ ਕੱਖਾਂ ਨਾਲ ਬਣਿਆ ਤੇਰਾ ਸਰੀਰ ਤੇ ਤ੍ਰਿਸ਼ਨਾ ਦੀ ਅੱਗ 'ਚ ਸੜ ਰਿਹਾ। ਵੇਖੋ ਦੱਖਣੇ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਫਰਮਾਨ ਕਰਦੇ, ਗਹਿੜੜਾ ਗਹਿੜੜਾ ਤ੍ਰਿਣ ਛਾਇਆ, ਗਾਫਲ ਜਲਿਓ ਪਾਹੇ। ਜਿਨ੍ਹਾਂ ਭਾਗ ਮਥਾਹੜੈ, ਜਿਨ੍ਹਾਂ ਦੇ ਮੱਥੇ ਤੇ ਚੰਗੇ ਕਰਮ ਸੀ, ਤਿਨ ਉਸਤਾਦ ਪਨਾਹੇ। ਉਹ ਗੁਰੂ ਦੀ ਗੋਦ 'ਚ ਬਹਿ ਗਏ ਤੇ ਅੱਗ ਤੋਂ ਬਚ ਗਏ। ਸਤਿਗੁਰਾਂ ਨੇ ਉਹਨੂੰ ਕਲਾਵੇ 'ਚ ਲੈ ਲਿਆ।